ਉਹ ਕੋਈ ਗੱਲ ਨਹੀਂ, ਆਹ ਚਾਰ ਦਿਨ ਦੀ ਤਾਂ ਖੇਡ ਹੈ ਸਾਰੀ, ਹੁਣ ਦੁਬਾਰਾ ਫੇਰ ਉਹੀ ਸਾਰਾ ਕੁਛ ਹੋਣਾ ਜਿਹੜਾ ਤੇਰੇ ਨਾਲ ਵਾਅਦਾ ਕਰਿਆ ਹੋਇਆ। ਕੋਈ ਨਾ, ਹਾਂ ਕਰ ਦੇ।
ਜੀ ਰੋਟੀ ਬਣੀ ਪਈ ਸੀ, ਪਾ ਕੇ ਲਿਆਵਾਂ?
ਕੋਈ ਨਾ, ਜਦੋਂ ਭੁੱਖ ਹੋਈ ਮੈਂ ਖਾ ਲੂੰਗਾ।
ਮੈਂ ਬਣਾ ਕੇ ਰੱਖੀ ਪਈ ਸੀ, ਮੈਂ ਵੀ ਨਹੀਂ ਖਾਧੀ ਹੈਗੀ।
ਫਿਰ ਤੂੰ ਖਾ ਲੈਣੀ ਸੀ, ਮੇਰੇ ਕਿਹੜਾ ਨਾਲ ਖਾਣੀ ਹੈ ਤੂੰ?
ਨਹੀਂ, ਮੈਂ ਕਿਹਾ ਚੱਲ ਪਹਿਲਾਂ ਤੁਸੀਂ ਖਾ ਲਿਓ, ਮੈਂ ਬਾਅਦ ਚ ਖਾ ਲੂੰਗੀ।
ਕੋਈ ਨਾ, ਫਿਰ ਤਾਂ ਤੈਨੂੰ ਦੁਪਹਿਰ ਤੱਕ ਭੁੱਖਾ ਮਰਨਾ ਪਊਗਾ।
ਕਿਉਂ ਜੀ, ਤੁਸੀਂ ਬਾਹਰ ਖਾਇਆ ਏ?
ਬਾਹਰ ਨਹੀਂ ਖਾ ਕੇ ਆਇਆ, ਮੈਨੂੰ ਭੁੱਖ ਹੀ ਹੈ ਨਹੀਂ ਹਾਲੇ।
ਚੱਲ ਦੇਖ ਲਓ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਰੋਟੀ ਬਣਾ ਕੇ ਰੱਖੀ ਪਈ ਸੀ।
ਕੋਈ ਨਾ, ਪਈ ਰਹਿਣ ਦੇ ਰੋਟੀ, ਹਾਂ ਖਾ ਲੂੰਗਾ ਮੈਂ ਜਦੋਂ ਭੁੱਖ ਹੋਈ ਮੈਨੂੰ। ਤੇ ਨਾਲ ਇੱਕ ਗੱਲ ਹੋਰ ਆ, ਜੇ ਮੈਂ ਤੈਨੂੰ ਇਸ ਘਰੇ ਰੱਖਿਆ ਹੈਗਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਹੁਣ ਫੇਰ ਮੇਰੇ ਪਿੱਛੇ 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 ਤੁਰੀ ਫਿਰੇ।
ਹਾਂਜੀ।
ਕੋਈ ਨਾ, ਟਾਈਮ ਲੱਗੂਗਾ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ। ਮੈਨੂੰ ਵੀ ਬਦਲਣ 'ਤੇ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗੂਗਾ।
ਹੁ- ਹੁਣ ਮੈਂ ਕੀ ਕਰਿਆ ਜੀ? ਹੁਣ ਮੈਂ ਤਾਂ ਰੋਟੀ ਲਈ ਪੁੱਛਿਆ ਗਾ।
ਹੁਣ ਮੈਂ ਤੈਨੂੰ ਇਹ ਕਿਹਾ ਵੀ ਮੈਨੂੰ ਆਪਦੀਆਂ ਆਦਤਾਂ ਬਦਲਣ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਹੋਰ ਮੈਂ ਤੈਨੂੰ ਕੀ ਕਹਿ ਤਾ?
ਚਲੋ ਕੋਈ ਗੱਲ ਨਹੀਂ ਜੀ, ਟਾਈਮ ਤਾਂ ਚਾਹੇ ਕਿੰਨਾ ਮਰਜ਼ੀ ਲੱਗ ਜੇ, ਪਰ ਹੁਣ ਮੇਰੀ ਉਮੀਦ ਤੁਹਾਡੇ ਤੇ ਹੋਰ ਵੀ ਵੱਧ ਗਈ, ਤੁਸੀਂ ਚੇਂਜ ਹੋ ਜਾਓਗੇ।
ਕੋਈ ਨਾ, ਉਹ ਤਾਂ ਹੁਣ ਸਮਾਂ ਹੀ ਦੱਸੂਗਾ ਵੀ ਚੇਂਜ ਹੁੰਦਾ ਕਿ ਕੀ ਹੁੰਦਾ ਹੈਗਾ, ਪਰ ਜਿਹੜੀ ਗੱਲ ਤੈਨੂੰ ਕਹਿ ਤੀ ਵੀ ਟਾਈਮ ਜ਼ਰੂਰ ਲੱਗੂਗਾ ਹਜੇ।
ਕੋਈ ਗੱਲ ਨਹੀਂ, ਟਾਈਮ ਤਾਂ ਚਾਹੇ ਜਿੰਨਾ ਮਰਜ਼ੀ ਲੱਗ ਜੇ, ਪਰ ਮੈਂ ਇਹੀ ਚਾਹੁੰਦੀ ਹਾਂ ਵੀ ਆਪਣਾ ਰਿਸ਼ਤਾ ਸਹੀ ਹੋ ਜੇ, ਪਹਿਲਾਂ ਵਾਂਗੂ ਹੋ ਜੇ।
ਨਾਲੇ ਮੇਰੀ ਇੱਕ ਗੱਲ ਹੋਰ ਸੁਣ।
ਹਾਂਜੀ।
ਆਹ ਭਾਬੀ ਵਰਗੀਆਂ ਤੈਨੂੰ ਕੁਛ ਮਰਜ਼ੀ ਕਹੀ ਜਾਣ, ਜੇ ਆਪਣੀ ਮਾਂ ਤੱਕ ਗੱਲ ਪਹੁੰਚਾਈ ਹੈ ਫਿਰ ਇਹ ਸਮਝ ਲਈ ਵੀ ਆਪਣੇ 'ਚ ਦੁਬਾਰਾ ਫਰਕ ਪੈ ਗਿਆ।
ਨਹੀਂ ਜੀ, ਮੈਂ ਕੋਈ ਗੱਲ ਨਹੀਂ ਕਰਦੀ ਹੈਗੀ। ਹੁਣ ਵੀ ਨਾਲੇ ਮੰਮੀ ਨੇ ਮੈਨੂੰ ਪੁੱਛਿਆ ਸੀਗਾ ਵੀ ਤੈਨੂੰ ਅੰਦਰ ਕਿਉਂ ਬੰਦ ਕਰਿਆ ਸੀ, ਮੈਂ ਕਹਿਤਾ ਸੀ ਮੰਮੀ ਉਹਨੇ ਜਾਣ ਬੁੱਝ ਕੇ ਨਹੀਂ, ਉਹ ਤਾਂ ਮੈਨੂੰ ਗਲਤੀ ਨਾਲ ਅੰਦਰ ਬੰਦ ਕਰਤਾ ਸੀ, ਮੈਂ ਤੁਹਾਡਾ ਨਾਂ ਨਹੀਂ ਲੈਤਾ ਹੈਗਾ।
ਹੂੰ, ਠੀਕ ਹੈ, ਅੱਗੇ ਤੋਂ ਵੀ ਧਿਆਨ ਰੱਖੀ ਬਸ, ਕੋਈ ਗੱਲਬਾਤ ਇਸ ਘਰ 'ਚ ਹੁੰਦੀ ਹੈ ਨਾ, ਇਸ ਘਰ ਤੱਕ ਹੀ ਰੱਖੀ, ਬਾਹਰ ਨਹੀਂ ਜਾਣੀ ਚਾਹੀਦੀ ਕੋਈ ਵੀ ਗੱਲ।
ਕੋਈ ਗੱਲ ਨਹੀਂ ਜੀ। ਤੇ ਮੈਂ ਰੋਟੀ ਪਾ ਲਿਆਂਦੀ, ਖਾ ਲੈਂਦੇ ਜੀ।
ਉਹ ਜਦੋਂ ਮੈਂ ਕਹਿ ਹੀ ਦਿੱਤਾ ਵੀ ਮੈਂ ਆਪੇ ਖਾ ਲੂੰਗਾ, ਹਜੇ ਭੁੱਖ ਨਹੀਂ ਹੈਗੀ ਮੈਨੂੰ, ਆ ਹੁਣ ਤਾਂ ਚਾਹ ਪੀ ਕੇ ਹਟਿਆ ਹਜੇ।
ਠੀਕ ਆ ਜੀ, ਕੋਈ ਗੱਲ ਨਹੀਂ, ਮੈਨੂੰ ਆਵਾਜ਼ ਮਾਰ ਦਿਓ, ਮੈਂ ਰਸੋਈ 'ਚ ਹੀ ਹਾਂ।
ਕੋਈ ਨਾ। ਇਹ ਤੋਂ ਪਤਾ ਨਹੀਂ ਕਦੋਂ ਖਹਿੜਾ ਛੁੱਟੂਗਾ। ਜਿਹੜਾ ਕੰਮ ਮੈਂ ਕਰਨਾ ਹੈਗਾ ਉਹ ਕਿਹੜੇ ਤਰੀਕੇ ਨਾਲ ਕਰਾਂ? ਇੱਕ ਤਾਂ ਪਤੰਦਰ ਇਹ ਪੰਚਾਇਤ ਮੈਂਬਰ ਜਿਹਾ ਵਿਚਾਲੇ ਆ ਕੇ ਬੈਠ ਗਏ। ਹੁਣ ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਕੰਮ ਫੇਰ ਟੇਢਾ ਹੋ ਜਾਊ। ਇਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਹੀ ਕਰਨਾ ਪਊ, ਲੜਾਉਣਾ ਪਊ ਦਿਮਾਗ।
ਚੱਲ ਸ਼ੁਕਰ ਆ ਪ੍ਰਮਾਤਮਾ ਦਾ, ਪਹਿਲਾਂ ਨਾਲੋਂ ਫਰਕ ਤਾਂ ਪੈ ਗਿਆ, ਲੱਗਦਾ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ। ਚੱਲ ਇੱਕ ਕੰਮ ਕਰਦੀ ਆ, ਰੋਟੀ ਤਾਂ ਉਹਨਾਂ ਨੇ ਖਾਧੀ ਨਹੀਂ, ਚਾਹ ਬਣਾ ਕੇ ਲੈ ਜਾਂਦੀ ਆ ਦੁਬਾਰੇ।
ਕਿਤੋਂ ਪੁੱਛ ਕੇ ਰਸੋਈ 'ਚ ਵੜੀ ਸੀਗੀ?
ਕਿਉਂ?
ਨਾਲੇ ਇਹਨੂੰ ਬੰਦ ਕਰ।
ਇਹ ਚ ਪੁੱਛ ਕੇ ਵੜਨ ਵਾਲੀ ਕਿਹੜੀ ਗੱਲ ਆ?
ਤੇਰੀ ਮਾਂ ਨਹੀਂ ਦੇਖ ਗਈ ਇਹਨੂੰ।
ਕਿਉਂ, ਮੈਂ ਵੀ ਤਾਂ ਹੁਣ ਇਸ ਘਰ ਦੀ ਮੈਂਬਰ ਆਂਗੀ।
ਆਦੇ ਬੰਦੇ ਤੋਂ ਮੰਗਵਾ ਜਿਹੜੀ ਚੀਜ਼ ਮੰਗਵਾਉਣੀ ਹੈ।
ਨਾਲੇ ਹੁਣ ਕੀ ਗੱਲਾਂ ਹੋਈਆਂ ਸੀ ਜਦੋਂ ਸਰਪੰਚ ਆਏ ਸੀ?
ਸਰਪੰਚ ਆਇਆ ਸੀ, ਇਹ ਗੱਲ ਨਹੀਂ ਹੋਈ ਸੀ ਵੀ ਤੂੰ ਰਸੋਈ 'ਚ ਖੜੀ ਗਾਹ ਪਾਈ ਚੱਲੇ। ਕਾਂਸ ਵੇਲੀ ਪਈ ਨਾ ਮੰਗਵਾ ਕੇ ਚੁੱਲ੍ਹਾ ਉਧਰਲੀ ਸਾਈਡ ਰੱਖ ਲੈ।
ਨਾਲੇ ਮੈਂ ਆਪਦੀ ਮਾਂ ਨੂੰ ਇੱਕ ਫੋਨ ਕਰਤਾ ਨਾ, ਭੱਜੀ ਫਿਰੇਗੀ ਤੂੰ ਤਾਂ। ਹਾਂ।
ਕਿਉਂ ਡੀਸੀ ਲੱਗੀ ਆ ਤੇਰੀ ਮਾਂ? ਕਰ ਲਾ ਫੋਨ।
ਹਾਂ ਲੱਗੀ ਲੱਗੀ ਆ।
ਲੱਗੀ ਆ ਨਾਲੇ ਹੋਰ।
ਮੈਨੂੰ ਨਾ ਇਹ ਜਲੂਸ ਰੋਜ਼-ਰੋਜ਼ ਚੰਗਾ ਨਹੀਂ ਲੱਗਦਾ ਹੈਗਾ।
ਕਿਵੇਂ ਗਾਹ ਪਾਈ ਬੈਠੀ ਹੈਗੀ, ਕਰਦਾ ਨਹੀਂ ਜਲੂਸ ਚੰਗਾ ਇਹਨੂੰ ਨਾਲੇ ਹੋਰ।
ਨਾਲੇ ਮੈਂ ਕੀ ਗਾਹ ਪਾਇਆ ਰਸੋਈ ਚ? ਤਾਂ ਪਹਿਲਾਂ ਤੁਸੀਂ ਗਏ ਹੋ।
ਮੈਂ ਨਾ ਸਾਰੀ ਰਸੋਈ ਸਾਫ਼ ਕਰਕੇ ਗਈ ਸੀ।
ਫਿਰ ਮੈਂ ਕੀ ਕਰੇਗਾ, ਮੈਂ ਤਾਂ ਚਾਹ ਹੀ ਬਣਾਈ ਹੈਗੀ।
ਕੀ ਤੋਂ ਪੁੱਛ ਕੇ ਵੜੀ ਸੀ?
ਕਿਉਂ, ਮੇਰਾ ਮਨ ਕਰਿਆ ਮੈਂ ਬਣਾ ਲਈ, ਮੇਰਾ ਵੀ ਤਾਂ ਘਰ ਆ ਹੁਣ ਇਹ।
ਕਿਹੜਾ ਘਰ?
ਨਾ ਮੈਨੂੰ ਇੱਕ ਗੱਲ ਦੱਸੋ, ਇਹ ਘਰ ਤੂੰ ਪਹਿਲਾਂ ਤੋਂ ਵੀ ਮਤਲਬ ਆਪਦੇ ਪੇਕਿਆਂ ਤੋਂ ਲੈ ਕੇ ਆਈ ਆ ਨਾਲ?
ਹਾਂ, ਪੇਕਿਆਂ ਤੋਂ ਲਈ ਸੀ। ਤੂੰ ਵੀ ਆਦੇ ਪੇਕਿਆਂ ਤੋਂ ਲਿਆ।
ਜਿਵੇਂ ਤੇਰਾ ਇਸ ਘਰ 'ਚ ਹੱਕ ਆ ਨਾ, ਮੇਰਾ ਵੀ ਪੂਰਾ ਪੂਰਾ ਹੱਕ ਆ। ਹਾਂ।
ਤੇਰੇ ਨਾਲ ਕੌਣ ਮੱਥਾ ਮਾਰੇ?
ਮੱਥਾ ਮਾਰਨਾ ਕੌਣ ਚਾਹੁੰਦਾ? ਮੈਂ ਤਾਂ ਬੁਲਾਉਣੀ ਨਹੀਂ ਚਾਹੁੰਦੀ ਸੋਨੂੰ।
ਨਹੀਂ, ਬੁਲਾਉਣਾ ਤਾਂ ਮੈਂ ਵੀ ਨਹੀਂ ਤੈਨੂੰ ਚਾਹੁੰਦੀ।
ਤੇ ਫਿਰ ਕਿਉਂ ਬਾਰੀ-ਬਾਰੀ ਆ ਕੇ ਮੇਰੇ ਮੱਥੇ ਲੱਗਦੇ ਹੋ?
ਹਾਂ, ਮੱਥੇ ਮੈਂ ਨਹੀਂ ਲੱਗਦੀ, ਤੂੰ ਲੱਗਦੀ ਆ ਮੇਰੀ ਰਸੋਈ 'ਚ ਵੜ ਕੇ।
ਨਾਲੇ ਇਹ ਸੋਡੀ ਨਹੀਂ, ਮੇਰੀ ਵੀ ਆ। ਹਾਂ।
ਆਦੇ ਬੰਦੇ ਨੂੰ ਕਹਿ ਕੇ ਸਮਾਨ ਮੰਗਾ ਕੇ ਉਧਰਲੀ ਸਾਈਡ ਧਰ ਲੈ। ਸੁਣ ਗਿਆ?
ਮੈਂ ਕਿਤੇ ਨਹੀਂ ਰੱਖਦੀ, ਇੱਥੇ ਹੀ ਵਰਤੂ ਸਾਰਾ ਕੁਝ।
ਇੱਥੇ ਹੀ ਅੱਗ ਲਾ ਕੇ ਫੂਕੂ, ਅੱਜ ਦੀ ਗੱਲ ਯਾਦ ਰੱਖੀ ਫਿਰ ਮੇਰੀ।
ਤੇ ਫਿਰ ਖਹਿੜਾ ਕਿਵੇਂ ਛਡਾਉਂਗੇ?
ਖਹਿੜੇ ਤੇ ਸੁੱਟ ਜੂਗਾ। ਇਹ ਨਾ ਕਹਿ ਵੀ ਇਹਨਾਂ ਨੂੰ ਕੋਈ ਫੜ ਕੇ ਲੈ ਜੂ ਪੁਲਿਸ ਵਾਲਸ, ਕੁਛ ਤਾਂ ਡਰਦੀ ਨਹੀਂ ਮੈਂ।
ਕਹਿ
ਮਾਂ ਭਾਵ ਵੀ ਨਹੀਂ ਕੱਢਣੀ ਹੈਗੀ ਤੇਰੀ ਵੀ ਕਿੱਥੇ ਦੱਬੀ ਹੈ ਕਿੱਥੇ ਨਾ।
ਕਹਿਣੀ ਸੌਖਾ, ਕਰਨਾ ਬਹੁਤ ਔਖਾ।
ਇਹ ਵੀ ਦੇਖ ਲਈ ਫਿਰ, ਛੇਤੂ ਹੀ ਹੋਊਗਾ ਤੇਰੇ ਨਾਲ ਹੁਣ।
ਨਾ ਜੇ ਇਹ ਨਾ ਜੇ ਇਹੀ ਗੱਲ ਸੀ ਫਿਰ ਉਦੋਂ ਕਹਿ ਦਿੰਦੇ ਜਦੋਂ ਪੁਲਿਸ ਆ ਕੇ ਗਈ ਸੀ ਇਸ ਘਰ ਦੇ ਵਿੱਚ।
ਅੱਜ ਦੀ ਗੱਲ ਯਾਦ ਰੱਖੀ ਮੇਰੀ। ਪੁਲਿਸ ਆ ਕੇ ਗਈ ਸੀਗੀ।
ਉਦੋਂ ਕਿਉਂ ਨਹੀਂ ਬੋਲੇ ਤੁਸੀਂ?
ਇੰਨੀਆਂ ਕੁ ਤਾਂ ਗੱਲਾਂ ਨਾ ਹੁੰਦੀਆਂ ਹੀ ਰਹਿੰਦੀਆਂ ਨੇ ਘਰਾਂ 'ਚ।
ਪਰ ਹੁਣ ਨਹੀਂ ਇਹ ਗੱਲਾਂ ਹੁੰਦੀਆਂ। ਮੈਂ ਵੀ ਦੇਖਦੀ ਆ ਤੁਸੀਂ ਮੈਨੂੰ ਕਿਵੇਂ ਰੋਕਦੇ ਹੋ।
ਆਹ ਗੱਲ ਤਾਂ ਨਾ ਆਪਣੇ ਦਿਮਾਗ 'ਚੋਂ ਕੱਢ ਦੇ। ਰੋਕਣਾ ਤਾਂ ਮੈਨੂੰ ਚੰਗੀ ਤਰ੍ਹਾਂ ਆਉਂਦਾ ਹੈ, ਤੇਰੇ ਵਰਗੀਆਂ ਨੂੰ।
ਤੁਹਾਡੇ ਨਾਲ ਕੌਣ ਮੱਥਾ ਮਾਰੇ।
ਹੁਣ ਕਾਹਨੂੰ ਜਾਣੀ ਐ? ਖੜ ਜਾਣਾ ਇੱਥੇ। ਕਿਵੇਂ ਅੱਗ ਲਾਈ ਫਿਰਦੀ ਐ।
ਕੀ ਹੋ ਗਿਆ ਭਾਬੀ?
ਕੁਛ ਨਹੀਂ ਹੋਇਆਗਾ।
ਕਿਉਂ ਕਲੇਸ਼ ਪਾ ਰੱਖਿਆ ਸੀਗਾ?
ਮੈਂ ਕਾਹਦਾ ਕਲੇਸ਼ ਪਾਇਆ ਸੋਨੀ, ਤੂੰ ਵੀ ਮੈਨੂੰ ਬੋਲਣ ਲੱਗ ਜਾਣੀ ਹੈਗੀ।
ਮੈਂ ਤਾਂ ਇਹਨੂੰ ਨਹੀਂ ਬੋਲਦੀ ਭਾਬੀ, ਹੁਣ ਤਾਂ ਇਹ ਸਰਪੰਚ ਕੀ ਕੁਛ ਕਹਿ ਕੇ ਗਿਆ ਆਪਾਂ ਨੂੰ। ਹੁਣ ਆਪਾਂ ਇੱਕ ਦੋ ਦਿਨ ਤਾਂ ਚੁੱਪ ਕਰਕੇ ਰਹੀਏ, ਇਹ ਤਾਂ ਜਿਹੀ ਜੀ ਹੈਗੀ ਆ ਹੈਗੀ ਆ।
ਚੁੱਪ ਤਾਂ ਹੈਗੇ ਐ, ਤੇ ਫਿਰ ਜਿਹੜਾ ਇੰਨੇ ਰਸੋਈ 'ਚ ਮਨ ਕਰਦਾ ਨਾ ਆਪਦਾ ਸਮਾਨ ਅੱਡ ਲਿਆ ਕੇ ਰੱਖ ਲੇ। ਮੈਂ ਜਮਾ ਨਹੀਂ ਰੋਕਦੀ ਹੈਗੀ ਇਹਨੂੰ, ਪਰ ਮੈਂ ਆਪਣੀਆਂ ਚੀਜ਼ਾਂ ਨਹੀਂ ਵਰਤਣ ਦਿੰਦੀ ਹੈਗੀ। ਇਹ ਤੂੰ ਵੀ ਸਿਆਣੀ ਐ, ਮੈਂ ਕਿਉਂ ਚੀਜ਼ਾਂ ਵਰਤਣ ਦਊਂਗੀ ਬਈ ਮੇਰੀ ਸਰੀਕ ਨਹੀਂ ਹੈਗੀ।
ਲੈ ਭਾਬੀ, ਹੁਣ ਤੂੰ ਸਰੀਕਣੇ ਵਾਲੀਆਂ ਗੱਲਾਂ ਤੇ ਆ ਗਈ। ਹੁਣ ਜਿਵੇਂ ਜਦੋਂ ਇਹ ਰਹੀ ਰਹੀ ਆਪਾਂ ਨੂੰ ਰੱਖਣੀ ਪਊਗੀ।
ਤੇ ਫਿਰ ਹੁਣ ਤੂੰ ਐਂ ਕਹੇਂਗੀ ਵੀ ਆਪ ਅੱਡ ਹੋ ਜਾ ਜਾਂ ਕੰਧਾਂ ਕੱਢ ਲੈ ਘਰ ਦੀ, ਤਾਂ ਚੰਗੀ ਗੱਲ ਨਹੀਂ।
ਕੰਧਾਂ ਦੀ ਗੱਲ ਨਹੀਂ ਕਰਦੀ ਹੈਗੀ। ਰੋਟੀ ਮੈਂ ਅੱਡ ਕਿਹਾ ਸੀ, ਸਣੀ ਨੂੰ ਵੀ ਕਿਹਾ ਸੀ, ਮੈਂ ਕਿਹਾ ਰੋਟੀ ਮੈਂ ਅੱਡ ਬਣਾਉ ਆਪਦੀ, ਪਰ ਮੇਰੇ ਚੀਜ਼ਾਂ ਨੂੰ ਹੱਥ ਨਾ ਲਾਵੇ।
ਮੇਰੇ ਮੇਰੀ ਗੱਲ ਸੁਣ, ਜਦੋਂ ਤੂੰ ਰੋਟੀ ਅੱਡ ਬਣਾਉਣ ਤੇ ਆ ਗਈ ਫਿਰ ਕੰਧਾਂ 'ਚ ਕਿਹੜਾ ਫਰਕ ਰਹਿ ਗਿਆ ਕੋਈ?
ਮੈਨੂੰ ਨਾ ਇਹ ਪਸੰਦ ਨਹੀਂ ਹੈਗੀ ਜਿਹੜੀ ਗੱਲ।
ਪਸੰਦ ਕਿਹਨੂੰ ਆ? ਪਸੰਦ ਤਾਂ ਮੈਨੂੰ ਵੀ ਨਹੀਂ ਹੈਗੀ। ਉਤਲੇ ਮਨੋਂ ਤਾਂ ਰੱਖ ਲੈ ਫਿਰ, ਦਿਲ 'ਚ ਤਾਂ ਚਾਹੇ ਕੁਝ ਵੀ ਰੱਖ ਇਹਦੇ ਨਾਲ।
ਉਤਲੇ ਮੈਨੂੰ ਰੱਖ ਲੈ, ਮੈਥੋਂ ਲੋਕ ਦਿਖਾਵਾ ਜਿਹਾ ਨਹੀਂ ਹੁੰਦਾ ਹੈਗਾ। ਮੈਂ ਤਾਂ ਜਿਹੜਾ ਕੁਝ ਕਹਿੰਦੀ ਹੁੰਦੀ ਅਗਲੇ ਦੇ ਮੂੰਹ ਤੇ ਹੀ ਕਹਿੰਦੀ ਹੁੰਦੀ ਹੈਗੀ।
ਫਿਰ ਹੁਣ ਭਾਬੀ ਘਰ ਵਸਾਉਣ ਦੀ ਖਾਤਰ ਤਾਂ ਲੋਕ ਦਿਖਾਵਾ ਵੀ ਕਰਨਾ ਪੈਂਦਾ ਗਾ।
ਲੋਕ ਦਿਖਾਵਾ ਆਪ ਤਾਂ ਨਾ ਕੰਜਰ ਪਰੇ ਹੋ ਕੇ ਬਹਿ ਜਾਂਦਾ ਹੁੰਦਾ ਹੈਗਾ। ਆਪ ਸਾਰੇ ਪਿੱਟਣੇ ਨੇ ਜੜ ਤੇਰਾ ਭਾਈ ਹੈ, ਉਹਨੂੰ ਕੀ ਲੋੜ ਸੀ ਇਹੋ ਜਿਹੇ ਸਿਆਪੇ ਕਰਨ ਦੀ?
ਹੁਣ ਫਿਰ ਉਹਨੂੰ ਕਿੰਨਾ ਕੁ ਚਿਰ ਦੋਸ਼ ਦੇਂਗੀ? ਜੋ ਗਲਤੀ ਹੋ ਗਈ ਸੋ ਹੋ ਗਈ, ਹੁਣ ਕੀ ਕਰ ਸਕਦੇ ਆ? ਕੋਈ ਹੱਲ ਹੋ ਸਕਦਾ? ਹੁਣ ਆਪਾਂ ਲੜੀ ਜਾਂਦੇ ਆ, ਫਿਰ ਕਿਹੜਾ ਇਹ ਘਰੋਂ ਨਿਕਲ ਜੂ? ਪਹਿਲਾਂ ਲੜ ਕੇ ਦੇਖ ਲਿਆ, ਪੁਲਿਸ ਆ ਗਈ, ਕਦੇ ਸਰਪੰਚ ਆ ਗਿਆ, ਫਿਰ ਕੀ ਰਹਿੰਦੀ ਆਪਣੀ ਸੰਗ ਉਹਨਾਂ ਦੇ ਹੁੰਦੇ ਆਪਾਂ ਨੂੰ ਸੁਣਾਉਣ ਦਾ।
ਨਿਕਲਦਾ ਇਹ ਕਿੱਥੇ ਆ?
ਵੀਰਾ ਦੇਖਿਆ ਸੀ ਕਿਵੇਂ ਬੋਲਦਾ ਸੀ ਉਦੋਂ?
ਉਹ ਤਾਂ ਆਪ ਉਹਦੇ ਮਗਰ ਲੱਗ ਲੱਗਦਾ ਹੈਗਾ।
ਆਪਦੀ ਬੇਇੱਜ਼ਤੀ ਕਰਾਉਣਾ ਬੋਲ ਬੋਲ ਕੇ ਤਾਂ।
ਆਹੋ ਭਾਈ, ਮੈਂ ਹੀ ਬੁਰੀ ਲੱਗਦੀ ਹਾਂ ਸਾਰਿਆਂ ਨੂੰ। ਜੇ ਤੁਹਾਨੂੰ
ਮੈਂ ਤੈਨੂੰ ਨਹੀਂ ਕਹਿੰਦੀ ਭਾਬੀ, ਤੂੰ ਤਾਂ ਗੱਲ ਹੀ ਉਲਟ ਲੈ ਜਾਣੀ ਆ। ਮੈਂ ਤਾਂ ਐ ਕਹਿੰਦੀ ਆ ਵੀ ਥੋੜੀ ਮੋਟੀ ਸ਼ਾਂਤੀ ਰੱਖ ਲੈ, ਘਰ ਚ ਟਕਿਆ ਹੋ ਜਾਊਗਾ।
ਸ਼ਾਂਤ ਕੋਈ ਹੈ, ਮੈਂ ਕਿਹੜਾ ਤਾਂ ਡਾਂਗ ਮਾਰੀ ਹੈਗੀ।
ਹੁਣ ਕਿੰਨਾ ਕੁਛ ਤਾਂ ਤੁਸੀਂ ਬੋਲੀ ਜਾਂਦੇ ਸੀ, ਲੜੀ ਜਾਂਦੇ ਸੀ, ਮੈਂ ਵੀ ਤੁਹਾਨੂੰ ਬੋਲਦਿਆਂ ਨੂੰ ਸੁਣ ਕੇ ਆ ਗਈ ਵੀ ਤਾਂ।
ਮੈਂ ਤੁਹਾਨੂੰ ਇਹ ਗੱਲ ਕਹੀ ਸੀ ਭਈ ਆਹ ਗੈਸ ਨਾ ਚਲਾ, ਆਪਦੇ ਬੰਦੇ ਤੋਂ ਮੰਗਾ ਕੇ ਉਧਰਲੀ ਸਾਈਡ ਰੱਖ ਲਾ।
ਭਾਵੇਂ ਗੈਸ ਤਾਂ ਘਰ ਦਾ ਹੀ ਆ, ਹੁਣ ਸਾਂਝਾ ਹੀ ਆ, ਫਿਰ ਕੀ ਹੋ ਗਿਆ ਜੀ ਉਹਨੇ ਗੈਸ ਚਲਾ ਨੂੰ ਖਾਊ ਪੀਊ ਤਾਂ ਹੈਗੀ, ਭੁੱਖੀ ਤਾਂ ਨਹੀਂ ਰਹੂਗੀ।
ਪਕਾ ਕੇ ਖਾ ਲੂਗੀ ਆਪਦੀਆਂ, ਮੈਂ ਕੋਈ ਪਕਾ ਕੇ ਨੀ ਦੇਣ ਲੱਗੀ।
ਫਿਰ ਪਕਾ ਕੇ ਖਾ ਲੈਂਦੇ, ਫਿਰ ਤੂੰ ਕਿਉਂ ਬੋਲਦੀ ਆ?
ਨਾ ਮੈਂ ਨੌਕਰਾਣੀ ਆ ਕਿਸੇ ਦੀ।
ਤੈਨੂੰ ਨੌਕਰਾਣੀ ਕਹਿੰਦਾ ਕੌਣ ਹੈ? ਹੁਣ ਆਪਦੇ ਘਰ 'ਚ ਕੋਈ ਨੌਕਰਾਣੀ ਹੁੰਦਾਗਾ?
ਚੱਲ ਠੀਕ ਆ, ਆ ਜਿਹੜਾ ਖਲਿਆਰਾ ਪਾਇਆ ਨਾ ਚੱਕ ਦੇ, ਤੇਰੇ ਕੋਈ ਭਰਜਾਈ ਪਾ ਕੇ ਗਈ ਹੈਗੀ।
ਚੱਕਦਾ ਨਹੀਂ ਆ, ਉਹੀ ਬੋਲੀ ਜਾਂਦੀ ਆ। ਨਾ ਭਾਬੀ ਐ ਗੁੱਸੇ ਨਾਲ ਭੱਜੀ ਆਈ ਆ ਤੂੰ।
ਤੇਰੇ ਨਾਲ ਤਾਂ ਮੇਰਾ ਕੋਈ ਗੁੱਸਾ ਨਹੀਂ ਹੈਗਾ।
ਚੱਲ ਛੱਡ, ਤੂੰ ਮੇਰੀ ਗੱਲ ਵੀ ਨੀ ਸੁਣਦੀ। ਮੈਂ ਤੈਨੂੰ ਇੱਕ ਗੱਲ ਦੱਸਣੀ ਸੀ।
ਹਾਂ ਦੱਸ, ਕੀ ਰਹਿ ਗਿਆ ਹੁਣ?
ਅੱਜ ਆਪਾਂ ਜਾਗੋ ਤੇ ਜਾਣਾ ਹੈਗਾ, ਭੁੱਲ ਗਈ? ਤਾਏ ਕੇ
ਉਹ ਕਿਹਦੇ ਜਾਣਾ ਜਾਗੋ ਤੇ?
ਨਾ
ਬਾਈ, ਤਾਏ ਕੇ ਵਿਆਹ ਤਾਂ ਹੈਗਾ ਗਾ ਉਹਨਾਂ ਦੇ, ਭੁੱਲ ਗਿਆ ਤੂੰ ਵੀ?
ਮੈਨੂੰ ਵੀ ਲੈ ਲੂ ਜਿਆ ਕਰੋ।
ਕਿਉਂ, ਤੈਨੂੰ ਕਿਹੜਾ ਸਪੈਸ਼ਲ ਕਹਿਣਾ ਆਉਣਗੇ, ਅਗਲੇ ਘਰੇ ਕਹਿ ਤਾਂ ਗਏ।
ਤੁਹਾਨੂੰ ਕਦੋਂ ਜਵਾਬ ਦਿੱਤਾ?
ਅੱਛਾ ਜੀ, ਬਾਈਕ ਤਾਂ ਤੁਸੀਂ ਜਾਣਾ।
ਮੈਂ ਕਿਹੜਾ ਗੋਦੀ ਚੱਕ ਕੇ ਲਿਆਣਾ ਤੈਨੂੰ? ਹੋ ਜਾ ਤਿਆਰ।
ਲੈ ਬਸ ਹੁਣ ਤਾਂ ਕਹਿ ਕੇ ਜਾਣਾ ਤਾਂ ਕੀ ਆ, ਜਾਣਾ ਹੋਇਆ। ਤੂੰ ਆਪਦੇ ਮੂੰਹ ਨਾਲ ਤਾਂ ਕਿਹਾ ਨਹੀਂ।
ਲੈ ਦੇਖ ਲੈ, ਜਦੋਂ ਮੇਰੇ ਦਿਮਾਗ 'ਚੋਂ ਗੱਲ ਨਿਕਲੀ ਪਈ ਸੀ, ਮੈਂ ਤੈਨੂੰ ਕੀ ਕਹਿੰਦੀ?
ਉਹ ਮੈਂ ਤਾਂ ਚੌੜ ਕਰੀ ਜਾਂਦਾ। ਜਾਗੋ ਤੇ ਐਂ ਕਰੋ ਫਿਰ, ਉਹ ਕੁੜੀ ਨੂੰ ਵੀ ਲੈ ਜਾਓ ਪ੍ਰੀਤ ਨੂੰ, ਦੇਖ ਆਊਗੀ ਵਿਚਾਰੀ।
ਐਂ ਕਰ ਸੋਨੀ, ਤੁਸੀਂ ਵਗ ਜਾਓ, ਮੈਂ ਨਹੀਂ ਆਂਦੀ, ਮੈਂ ਤਾਂ ਘਰੇ ਹੀ ਰਹੂੰਗੀ।
ਲੈ ਬਈ, ਮ- ਮੈਂ ਕੋਈ ਨੀ ਜਾਂਦੀ ਉਹਦੇ ਨਾਲ, ਤੁਹਾਨੂੰ ਕੀ ਲੱਗਦਾ ਮੈਂ ਵਗ ਜੂੰਗੀ ਉਹਦੇ ਨਾਲ?
ਪਤਾ ਨਹੀਂ ਉਹਦੇ ਨਾਲ ਉਹਨਾਂ ਦੇ ਪਿੱਸੂ ਪੈ ਜਾਂਦੇ ਨੇਗੇ।
ਸਾਰੇ ਪਿੰਡ 'ਚ ਤਾਂ ਥੂ ਥੂ ਹੋਈ ਪਈ ਆ, ਉੱਥੇ ਜਾ ਕੇ ਹੋਰ ਬੇਇੱਜ਼ਤੀ ਕਰਵਾਉਣੀ ਆ ਆਪਦੀ।
ਉਹ ਕੋਈ ਗੱਲ ਨਹੀਂ, ਹੋਈ ਪਈ ਆ ਤੂੰ ਤੂੰ ਲੋਕਾਂ ਦੀ ਪਰਵਾਹ ਇਹਨਾਂ ਨੂੰ ਪਹਿਲਾਂ ਹੋ ਜਾਂਦੀ ਹੈ।
ਫਿਰ ਐਂ ਕਰ, ਅਸੀਂ ਤਾਂ ਦੋਨੇ ਨਹੀਂ ਆਂਦੀਆਂ, ਤੂੰ ਹੀ ਵਗ ਜਾ, ਨਾਲੇ ਉਹਨੂੰ ਲੈ ਜਾ।
ਆ ਬੰਨੇ ਹੱਥ ਰਹਿਣ ਦੇ ਬਾਬਾ ਗੁਰੂ, ਤੁਸੀਂ ਵਗ ਜਾਓ, ਨਾਲ ਜਾਓ ਉਹਨੂੰ। ਪਤਾ ਨਹੀਂ ਕਹੇ ਜਿਹੀਆਂ ਨੇਗੀਆਂ।
ਚਾਹੇ ਜੀ ਨੂੰ ਕੀ ਕਰਤਾ ਸੀ, ਉਹ ਦਿਮਾਗ ਖਰਾਬ ਕਰਕੇ ਰੱਖਦਾ ਨਹੀਂ ਹੋਊਗੀ।
ਇੰਨਾ ਵਧੀਆ ਮੂਡ ਸੀ ਬਾਈ ਸਾਡਾ ਜਾਗੋ ਸੀ ਜਾਂਦਾ, ਊਂ ਉਹਦਾ ਬੇਸੁਰੀ ਦਾ ਨਾਮ ਲੈ ਕੇ ਸਾਰਾ ਮੂਡ ਖਰਾਬ ਕਰ ਦਿੰਦਾ। ਜ਼ਰੂਰੀ ਸੀ ਉਹਨੂੰ ਨਾਲ ਲੈ ਕੇ ਆਣਾ ਜਾਂ ਕਹਿਣਾ?
ਚੰਗਾ ਤੁਸੀਂ ਵਗ ਜਾਓ, ਤੁਸੀਂ ਗੁਲਾਬ ਜਾਮਣਾ ਖਾ ਕੇ ਤੁਸੀਂ ਹੋ ਜਾਓ ਮੋਟਰ।
ਆਹੋ ਪਹਿਲਾਂ ਅਸੀਂ ਤਾਂ ਮ,
ਪੈਗ ਪੁੱਗ ਵੀ ਲਾ ਦੀ ਉੱਥੇ ਜਾ ਕੇ ਇੱਕ ਅੱਧਾ।
ਦੇਖ ਲੈ ਸ਼ਰਮ ਨਹੀਂ ਆਉਂਦੀ। ਪੈਗ ਲਵਾਉਣਾ ਨਾ ਉਹਨੂੰ ਲੈ ਜਾ ਤੇਰੀ ਭਰਜਾਈ ਨੂੰ, ਉਹ ਲਾ ਆਊਗੀ ਉੱਥੇ।
ਸਹੀ ਗੱਲ ਆ। ਛੱਡ ਭਾਬੀ, ਕਿਉਂ ਇਹਨੂੰ ਪਕਾਈ ਕਰਦੀ ਐ, ਕਿਹੜਾ ਸਮਝਣਾ।
ਜ਼ਖਮਾਂ ਤਾਂ ਨੂਨ ਛਿੜਕ ਕੇ ਜਾਂਦਾ ਹੈਗਾ।
ਸਹੀ ਗੱਲ ਹੈ। ਆਪਾਂ ਕਿਹੜਾ ਆਪਦਾ ਦਿਮਾਗ ਖਰਾਬ ਕੀਤਾ ਗਾ ਉਹਦੇ ਵਾਸਤੇ, ਆਪਾਂ ਕਿਹੜਾ ਲੈ ਕੇ ਜਾਣੀ ਆ ਉਹ।
ਚੱਲ ਫਿਰ ਹੋ ਤਿਆਰ।
ਆ ਜਾ ਚੱਲੀਏ।
ਹਰਦੀਪ ਪੁੱਤ, ਹੁਣ ਮੈਨੂੰ ਵੀ ਕਈ ਦਿਨ ਹੋ ਗਏ ਤੇਰੇ ਕੋਲੇ ਆਈ ਨੂੰ, ਹੁਣ ਮੈਂ ਜਾਨੀ ਆ। ਜੇ ਕੋਈ ਗੱਲਬਾਤ ਹੋਈ ਕੁੜੀ ਬਣੀ ਤੇ ਮੈਂ ਤੈਨੂੰ ਦੱਸ ਦੂੰਗੀ, ਮੈਂ ਤੈਨੂੰ ਬੁਲਾ ਲੂੰਗੀ।
ਚੰਗਾ ਮਾਂ। ਰਹਿੰਦੀ ਨੀ ਮਾਂ ਫਿਰ ਹੁਣ?
ਨਾ ਪੁੱਤ, ਹੁਣ ਮੈਂ ਜਾਊਂਗੀ ਘਰੇ, ਫੇਰ ਗੇੜਾ ਮਾਰ ਲੂੰਗੀ। ਠੀਕ ਹੈ, ਇੱਕ ਵਾਰ ਤਾਂ ਮੈਂ ਘਰੇ ਜਾਣ ਦੇ ਮੈਨੂੰ, ਤੇ ਧਿਆਨ ਰੱਖੀ ਆਪਦਾ।
ਚੱਲ ਕੋਈ ਨਾ ਫਿਰ, ਠੀਕ ਹੈ। ਠੀਕ ਹੈ। ਨਾ ਕੋਈ ਨਾ ਮਾਂ।
ਠੀਕ ਹੈ, ਹਾਂ ਚੱਲ ਕੋਈ ਨਹੀਂ।
ਠੀਕ ਹੈ। ਚੰਗਾ ਮਾਂ।
ਹਾਂ ਕੋਈ ਨਹੀਂ, ਉਹਦੇ ਕੋਲੇ ਵੀ ਦੇਖੂੰਗੀ, ਜੇ ਉਹਨੇ ਫੋਨ ਕੀਤਾ ਤਾਂ ਮੈਂ ਗੇੜਾ ਮਾਰ ਆਊਂਗੀ, ਨਹੀਂ ਫਿਰ ਮੈਂ ਘਰ ਦਾ ਵੀ ਕੁਛ ਦੇਖਣਾ ਹੈ, ਕਿੱਦਾਂ ਦੇ ਫਿਰਦੇ।
ਹਾਂ ਠੀਕ। ਹਾਂ ਗੇੜਾ ਮਾਰੇ ਹੋਰ। ਹਾਂ ਜਾਂ ਫਿਰ ਆਪਾਂ ਦੇਖ ਲਾਂਗੇ, ਆਪਾਂ ਦੋਨੇ ਹੀ ਇੱਕ ਦਿਨ ਟਾਈਮ ਕੱਢ ਲਾਂਗੇ ਇੰਨੇ ਤੂੰ।
ਆਹੋ ਦੋਨੇ ਵਗ ਚੱਲਾਂਗੇ।
ਹਾਂ ਚੰਗਾ ਮਾਂ।
ਚੰਗਾ ਪੁੱਤ, ਚੰਗਾ।
ਠੀਕ।
ਜੀ ਮੈਂ ਐਂ ਕਹਿੰਦੀ ਸੀ ਚੱਲੀਏ
ਕਿੱਥੇ ਜਾਣਾ ਹੈਗਾ?
ਜਾਗੋ ਤੇ।
ਕਿਹਦੀ ਜਾਗੋ ਤੇ?
ਉਹ ਅਮਨ ਤੇ ਉਹ ਗਈਆਂ ਨੇਗੀਆਂ ਸੋਨੀ ਦੀਦੀ,
ਫੇਰ ਉਹਨਾਂ ਨਾਲ ਹੀ ਵਗ ਜਾਣਾ ਸੀ।
ਉਹ ਮੈਨੂੰ ਲੈ ਕੇ ਨਹੀਂ ਗਈਆਂ।
ਫੇਰ ਮੈਂ ਕਿਉਂ ਲੈ ਕੇ ਜਾਵਾਂ ਤੈਨੂੰ?
ਲੈ ਤੁਸੀਂ ਨਹੀਂ ਲੈ ਕੇ ਜਾਓਗੇ ਤਾਂ ਹੋਰ ਕੌਣ ਲੈ ਕੇ ਜਾਊਗਾ?
ਓ ਯਾਰ ਤੂੰ ਘਰ ਦੀਆਂ ਬੁੜੀਆਂ ਨਾਲ ਜਾਣਾ ਸੀ ਜਦੋਂ ਜਾਣਾ ਸੀ, ਹੁਣ ਮੈਂ ਤੈਨੂੰ ਕਿਵੇਂ ਲੈ ਕੇ ਜਾਵਾਂ?
ਜੇ ਹੁਣ ਬਾਈ ਮੇਰੇ ਨਾਲ ਜਾਊ ਫੇਰ ਵੀ ਤੁਸੀਂ ਮੈਨੂੰ ਗਲਤ ਆਖੋਗੇ।
ਅੱਛਾ ਹੁਣ ਤੂੰ ਬਾਈ ਨੂੰ ਲੈ ਕੇ ਜਾਣਾ ਨਾਲ ਹੈ? ਆਹੀ ਕਸਰ ਰਹਿ ਗਈ ਸੀ, ਉਹ ਵੀ ਕੱਢ ਦਿਓ।
ਪਰ ਮੈਂ ਹੋਰ ਕੀ ਕਰਾਂ, ਸਾਰੇ ਭਾਗੇ, ਹੁਣ ਮੈਂ ਤਾਂ ਆਪ ਜਾਣਾ ਜਾਗੋ ਤੇ।
ਤੇਰਾ ਜਾਣਾ ਜ਼ਰੂਰੀ ਹੈਗਾ? ਉਹਨਾਂ ਨੇ ਕੋਈ ਤੈਨੂੰ ਚਿੱਠੀ ਪੱਤਰ ਪਾ ਕੇ ਬੁਲਾਇਆ ਹੈਗਾ ਵੀ ਤੇਰਾ ਆਉਣਾ ਜ਼ਰੂਰੀ ਹੈ, ਤੇਰੇ ਬਿਨਾਂ ਜਾਗੋ ਹੀ ਨਹੀਂ ਕੱਢਣੀ?
ਪਰ ਜਦੋਂ ਸਾਰਿਆਂ ਨੂੰ ਬੁਲਾਇਆ, ਮੈਂ ਵੀ ਤਾਂ ਇਸ ਘਰ ਚੋਂ ਹੀ ਆ ਹੁਣ।
ਫਿਰ ਐਂ ਕਰ, ਉਹਨਾਂ ਨੂੰ ਵਾਪਸ ਭੇਜ ਦੇ, ਤੂੰ ਵਗ ਜਾ। ਕਹਦੇ ਮੇਰਾ ਜ਼ਰੂਰੀ ਹੈ, ਘਰ ਦੀ ਮੈਂਬਰ ਮੈਂ ਆ, ਕਹਦੇ ਇਹ ਤਾਂ ਹੈ ਹੀ ਨਹੀਂਗੇ।
ਪਰ ਮੈਂ ਵੀ ਤਾਂ ਇਸ ਘਰ ਦੀ ਮੈਂਬਰ ਹੀ ਆ। ਸਹੀ ਕਿਹਾਗਾ ਤੁਸੀਂ।
ਹਾਂ ਫਿਰ ਜੇ ਹੈਗੀਆਂ ਤਾਂ ਵਗ ਜਾ, ਨਾਲੇ ਤੈਨੂੰ ਜਾਣਦੇ ਹੋਣਗੇ ਸਾਰੇ ਉੱਥੇ।
ਪਰ ਉਦੋਂ ਮੈਨੂੰ ਲੈ ਕੇ ਨਹੀਂ ਗਈਆਂ, ਹੁਣ ਕਿਹਦੇ ਨਾਲ ਵਗ ਜਾ? ਹੁਣ ਤਾਂਹੀਓ ਤਾਂ ਮੈਂ ਤੁਹਾਨੂੰ ਕਿਹਾਗਾ ਵੀ ਤੁਸੀਂ ਵਗ ਚੱਲੋ।
ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਤਾਂ ਨਾ ਅੱਜ ਜਾਵਾਂ ਨਾ ਕੱਲ੍ਹ ਜਾਵਾਂ, ਬਸ ਜਾਣ ਵਾਲੇ ਬਾਗੇ, ਹੁਣ ਸਾਰੇ ਟੱਬਰ ਨੇ ਥੋੜੀ ਜਾਣਾ ਹੈਗਾ।
ਲੈ ਜਦੋਂ ਸਾਰੇ ਵਗ ਗਏ ਫਿਰ ਆਪਾਂ ਕਿਹੜਾ ਇਸ ਘਰ ਚੋਂ ਬਾਹਰ ਆ, ਆਪਾਂ ਵੀ ਤਾਂ ਘਰ ਚੋਂ ਹੀ ਆ।
ਓ ਯਾਰ ਮੇਰਾ ਦਿਮਾਗ ਨਾ ਖਾ ਤੂੰ, ਮੈਂ ਤਾਂ ਨਹੀਂ ਜਾਣਾ ਹੈਗਾ, ਤੂੰ ਜਾਣਾ ਹੈਗਾ ਤਾਂ ਪਾਲਾ ਕੱਪੜੇ ਲੀੜੇ ਤੇ ਵਗ ਜਾ।
ਪਰ ਹੁਣ ਮੈਂ ਇਕੱਲੀ ਕਿਵੇਂ ਜਾਊਂ? ਮੈਂ ਤਾਂ ਘਰ ਵੀ ਨਹੀਂ ਜਾਣਦੀ ਹੈਗੀ।
ਜਦੋਂ ਜਾਣ ਦਾ ਮਨ ਕਰਦਾ ਤਾਂ ਵਗ ਜਾ, ਧੱਕੇ ਨਾਲ ਹੀ ਵਗ ਜਾ, ਫਿਰ ਹੋਰ ਕੀ ਹੈ।
ਧੱਕੇ ਨਾਲ ਤਾਂ ਵਗ ਜਾ, ਫਿਰ ਮੈਂ ਇਕੱਲੀ ਕਿਹਨੂੰ ਲੈ ਕੇ ਜਾਵਾਂ? ਮੈਨੂੰ ਤਾਂ ਘਰ ਦਾ ਵੀ ਨਹੀਂ ਪਤਾ ਹੈਗਾ, ਉਹ ਕਿਹੜਾ ਮੇਰੇ ਨਾਲ ਬੋਲਦੇ।
ਨਾ ਤੇਰਾ ਜਾਏ ਬਿਨਾਂ ਸਰਦਾ ਨਹੀਂ ਹੈਗਾ, ਹੁਣ ਤੱਕ ਜਾਗੋਆਂ ਤੇ ਤੂੰ ਹੀ ਜਾਂਦੀ ਰਹੀ ਐ ਇੱਥੇ।
ਚੱਲ ਤੁਸੀਂ ਇੱਕ ਕੰਮ ਕਰੋ, ਮੈਨੂੰ ਛੱਡਿਆਓ ਫਿਰ, ਮੈਂ ਵੀ ਜਾਣਾ।
ਓ ਯਾਰ ਮੇਰੇ ਤੋਂ ਤਾਂ ਨਹੀਂ ਛੱਡਣ ਜਾਇਆ ਜਾਂਦਾ, ਨਾ ਹੀ ਮੈਂ ਤੈਨੂੰ ਕਿਹਾ ਹੈਗਾ ਵੀ ਤੂੰ ਜਾ ਕਿਸੇ ਦੇ ਘਰੇ ਟੇਕ ਕੇ ਬਹਿ ਜਾ।
ਘਰੇ ਹੁਣ ਦੇਖੀ ਮੈਂ ਇਕੱਲੀ ਆ, ਮੇਰਾ ਮਨ ਨਹੀਂ ਲੱਗਦਾ ਹੈਗਾ, ਸਾਰੇ ਵਗ ਗਏ।
ਅੱਜ ਤਾਂ ਚੱਲ ਵਿਆਹ ਹੈਗਾ, ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਵੀ ਤੂੰ ਕਿਸੇ ਦੀਆਂ ਜਾਗੋਆਂ ਕਰਕੇ ਇੱਥੇ ਬੈਠੀ ਸੀਗੀ।
ਪਰ ਹੁਣ ਮੈਂ ਵੀ ਤਾਂ ਜਾਣਾ ਹੀ ਸੀਗਾ, ਉਹ ਤਾਂ ਨਹੀਂ ਲੈ ਕੇ ਗਈਆਂ, ਤੁਸੀਂ ਵੀ ਮੇਰੇ ਨਾਲ ਲੱਗ ਗਏ।
ਜਦੋਂ ਤੇਰੇ ਆਪਦੇ ਪਿੰਡ ਪ੍ਰੋਗਰਾਮ ਆਉਣਗੇ ਨਾ, ਉੱਥੇ ਚੱਕੀ ਕੱਪੜੇ ਲੀੜੇ ਪਾਈ, ਭਾਵੇਂ ਦਸ ਦਿਨ ਲਾਇਆ ਆਈ, ਮੈਨੂੰ ਕੋਈ ਚੱਕਰ ਨਹੀਂ, ਪਰ ਇੱਥੇ ਤਾਂ ਨਹੀਂ ਮੈਂ ਲੈ ਕੇ ਜਾਣ ਲੱਗਿਆ ਤੈਨੂੰ। ਲੋਕਾਂ 'ਚ ਜਾ ਕੇ ਜਲੂਸ ਕਢਾਊਂਗਾ ਮੈਂ ਵੀ ਇਹਨੂੰ ਲੈ ਕੇ ਆਇਆ।
ਲੈ ਹੁਣ ਸਾਰੇ ਪਿੰਡ 'ਚ ਤਾਂ ਪਤਾ ਹੀ ਹੈਗਾ, ਜਲੂਸ ਤਾਂ ਹੁਣ ਨਿਕਲ ਹੀ ਪਿਆਗਾ ਤੁਹਾਡਾ, ਨਾਲੇ ਪਹਿਲਾਂ ਕਿਹੜਾ ਕਿਸੇ ਨੂੰ ਕਹੀ ਹੁੰਦੇ।
ਨਿਕਲਿਆ ਨਹੀਂ, ਜਲੂਸ ਕੱਢਿਆ ਹੈਗਾ ਤੂੰ।
ਮੈਂ ਕੀ ਕੱਢਿਆਗਾ?
ਤੂੰ ਹੀ ਰੌਲਾ ਪਾਉਂਦੀ ਹੁੰਦੀ ਸੀ ਨਾ ਗਲੀਆਂ ਵਿੱਚ ਦੀ ਵੀ ਹਾਂ ਮੈਂ ਉਹਦੇ ਘਰੇ ਜਾਣਾ ਹੈਗਾ, ਸਾਡਾ ਵਿਆਹ ਹੋਇਆ ਹੋਇਆ।
ਪਰ ਤੁਸੀਂ ਨਹੀਂ ਲੈ ਕੇ ਆਏ, ਮੈਂ ਆਪ ਆ ਗਈ, ਫਿਰ ਕਿੱਡੀ ਕੁ ਗੱਲ ਆ, ਤੁਸੀਂ ਲੈ ਕੇ ਆ ਜਾਂਦੇ ਮੈਨੂੰ ਨਾਲ।
ਐਡਾ ਮੇਰੇ ਦਿਮਾਗ 'ਚ ਠੀਕਰਾ ਨਹੀਂ ਮੁੱਦਾ ਵੱਜਿਆ ਸੀ ਜਿਹੜਾ ਮੈਂ ਤੈਨੂੰ ਆਪ ਲੈ ਕੇ ਆ ਜਾਂਦਾ।
ਪਰ ਉਦੋਂ ਕਿਹੜਾ ਠੀਕਰਾ ਮੁੱਦਾ ਵੱਜਿਆ ਸੀਗਾ ਜਦੋਂ ਮੈਨੂੰ ਮਗਰ ਲਾਇਆ ਸੀਗਾ, ਉਦੋਂ ਸੋਚਣਾ ਸੀਗਾ, ਹੁਣ ਕੀ ਸੋਚਣ ਦਾ ਫਾਇਦਾ, ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ।
ਆਹੋ, ਇਹੀ ਗੱਲ ਦਾ ਤਾਂ ਪਛਤਾਵਾ ਬਸ ਵੀ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੁਣ।
ਮੈਨੂੰ ਇੱਕ ਗੱਲ ਦੱਸ, ਤੁਹਾਡਾ ਉਰੇ ਆ ਕੇ ਇੰਨਾ ਫਰਕ ਕਾਹਤੋਂ ਪੈ ਗਿਆ, ਇਹੋ ਜਿਹਾ ਕੀ ਹੋ ਗਿਆ?
ਇੱਥੇ ਆ ਕੇ ਮੈਨੂੰ ਅੱਗ ਲਾ ਗਈ ਵੀ ਜਿੱਥੇ ਆਪਦੇ ਘਰ ਦੇ ਖੜ ਸਕਦੇ ਨੇ, ਉੱਥੇ ਤੇਰੇ ਵਰਗੀ ਨੀ ਨਾਲ ਖੜ ਸਕਦੀ।
ਲੈ ਫਿਰ ਮੈਂ ਤਾਂ ਖੜ ਗਈ ਨਾਲ, ਮੈਂ ਤਾਂ ਤੁਹਾਡੇ ਘਰੇ ਆ ਗਈ, ਏਦੂ ਉੱਤੇ ਹੋਰ ਕੀ ਕਰਾਂ ਮੈਂ?
ਉਹ ਇਹੋ ਜਿਹਾ ਸਾਥ ਮੈਨੂੰ ਚਾਹੀਦਾ ਨਹੀਂ ਸੀ ਜਿਹੜਾ ਮੈਨੂੰ ਧੱਕੇ ਨਾਲ ਮਿਲ ਰਿਹਾ ਹੁਣ।
ਚੱਲ ਇੱਕ ਕੰਮ ਕਰੋ, ਮੇਰੇ ਨਾਲ ਨਾ ਬਹਿਸ ਨਾ ਕਰੋ, ਜੇ ਨਹੀਂ ਲੈ ਕੇ ਜਾਣਾ ਨਾ ਲੈ ਕੇ ਜਾਓ, ਤੁਸੀਂ ਵਗ ਜਾਓ।
ਕੋਈ ਨਾ, ਵਗ ਜਾਊਂਗਾ ਮੈਂ, ਤੈਨੂੰ ਤਾਂ ਮੈਂ ਕਿਤੇ ਹੋਰ ਨਾ ਲੈ ਜਾ ਅੱਜ ਹੀ। ਆਈ ਵੱਡੀ ਜਾਗੂਆਂ ਤੇ ਜਾਣ ਵਾਲੀ।
ਲੈ ਉਹ ਤੂੰ ਤਿਆਰ ਨਹੀਂ ਹੋਇਆ ਹਲੇ?
ਕਾਹਦੇ ਵਾਸਤੇ ਬਈ?
ਤਾਏ ਕੇ ਜਾਗੋ ਤੇ ਜਾਣਾ।
ਉਹ ਲੈ ਹੁਣ ਤੂੰ ਆ ਗਿਆ, ਪਹਿਲਾਂ ਉਹ ਦਿਮਾਗ ਖਾ ਕੇ ਗਈ ਹੈ ਮੇਰਾ।
ਲੈ ਮੈਨੂੰ ਪਤਾ ਹੈ, ਤੂੰ ਉਹਦੇ ਨਾਲ ਜਾ ਕੇ ਰਾ- ਰਾਜੀ ਨਹੀਂ ਹੈਗਾ, ਮੇਰੇ ਨਾਲ ਤਾਂ ਚੱਲੇਗਾ।
ਕੋਈ ਨਾ ਬਾਈ, ਤੂੰ ਬਾਲਾ ਕਰਦਾ ਹੈ, ਤਾਂ ਤੇਰੇ ਨਾਲ ਵਗ ਚੱਲੂਗਾ, ਪਰ ਉਹਨੂੰ ਨਹੀਂ ਮੈਂ ਨਾਲ ਲੈ ਕੇ ਜਾਵਾਂ ਤੇ ਨਾ ਹੀ ਤੁਸੀਂ ਲੈ ਕੇ ਜਾਣਾ ਗਾ ਉਹਨੂੰ।
ਉਹ ਕੋਈ ਨਾ, ਇੱਕ ਤਾਂ ਵਿਆਹ ਆਇਆਗਾ, ਚੱਲ ਉਹਨੂੰ ਨਹੀਂ ਲੈ ਜਾਂਦੇ, ਕੋਈ ਨਾ ਮੈਂ ਉਹਨੂੰ ਕਹਿ ਦੂੰਗਾ, ਉਹਨੂੰ ਇੱਥੇ ਚਾਹ ਪਾਣੀ ਘਰ ਹੀ ਲਿਆ ਦਾਂਗੇ।
ਆਹੋ ਆਪਾਂ ਵਗ ਚੱਲਾਂਗੇ, ਕੋਈ ਨਾ ਆਪਾਂ ਵਗ ਚੱਲਾਂਗੇ ਫਿਰ।
ਤੇ
ਤਿਆਰ ਹੀ ਆ ਬਸ, ਹੋਰ ਮੈਂ ਕੀ ਕਰਨਾ ਹੈਗਾ। ਉਹਨਾਂ ਵਾਲੇ ਜਾਗੋਆਂ ਤੇ ਆਪਾਂ ਤਿਆਰ ਹੋ ਕੇ ਕੀ ਕਰਨਾ ਹੈਗਾ? ਦੋ ਮਿੰਟ ਹਲਦੀ ਲਾਉਣੀ ਆ ਬਸ, ਹੋਰ ਕੀ ਕਰਨਾ ਹੈਗਾ।
ਉਹ ਹਲਦੀ ਕਿਹੜਾ ਪੈਗ ਪੁੱਗ ਲਾਵਾਂਗੇ ਭਰਾਵਾ ਉੱਥੇ।
ਉਹ ਆ ਬੰਨੇ ਤੇਰੇ ਮੂਹਰੇ ਹੱਥ ਭਰਾਵਾ, ਉਹ ਤੈਨੂੰ ਪਤਾ ਹੈਗਾ ਪਹਿਲਾਂ ਉਹਨਾਂ ਦੇ ਰਾਜੂ ਕੇ ਵਾਲੇ ਵਿਆਹ 'ਚ ਕਿੰਨੀ ਦਾਰੂ ਪੀਤੀ ਗਈ ਸੀ, ਬਾਅਦ 'ਚ ਐਵੇਂ ਲੋਕਾਂ ਨੂੰ ਜਲੂਸ ਦੇਦਾ। ਮੈਂ ਤਾਂ ਨਹੀਂ ਪੀਣ ਲੱਗਿਆ, ਜੇ ਤੂੰ ਪੀਣੀ ਆ ਤਾਂ ਉਹਦਾ ਹਿਸਾਬ ਨਾਲ ਪੀ।
ਓਹੋ, ਉਹ ਬੰਦੇ ਤਾਂ ਜਾਗੋ ਤੇ ਦਾਰੂ ਪੀਣੀ ਜਾਂਦੇ ਨੇ, ਬੰਦਿਆਂ ਨੇ ਕਿਹੜੀਆਂ ਹਲਦੀਆਂ ਲਾਉਣੀਆਂ ਹੁੰਦੀਆਂ ਭਰਾਵਾ।
ਉਹ ਮੈਂ ਤਾਂ ਬਈ ਜੇ ਲਾਉਂਗਾ ਨਾ ਇੱਕ ਅੱਧਾ ਪੈਗ ਲਾ ਕੇ ਆਪਾਂ ਤਾਂ ਉਹਦੇ ਘਰੇ ਆ ਜਾਂਗੇ। ਤੈਨੂੰ ਪਤਾ ਕਿਵੇਂ ਵੱਧ ਘੱਟ ਬੋਲਿਆ ਜਾਂਦਾ ਕਿਸੇ ਨੂੰ, ਫਿਰ ਉੱਥੇ ਕਿਸੇ ਨਾਲ ਲੜਨਾ ਪਊ।
ਓਹੋ, ਉਹ ਇੱਕ ਦੋ ਹੀ ਮੈਂ ਲਾਊਂ ਪਤੰਦਰਾ, ਮੈਂ ਕਿਹੜਾ ਉੱਥੇ।
ਉਹ ਮੈਨੂੰ ਬਾਈ ਤੇਰਾ ਪਤਾ ਬਾਈ ਮੈਨੂੰ, ਤੂੰ ਕਿਵੇਂ ਖੁੱਲਦਾ ਹੁੰਦਾ ਬਾਅਦ ਚ।
ਲੈ ਖੁੱਲਦੇ ਤਾਂ ਉਹ ਹੁਣੇ ਤਾਂ ਪਿੰਡ 'ਚ ਹੈਗਾ ਪ੍ਰੋਗਰਾਮ, ਇੱਥੇ ਥੋੜੀ ਖੋਲਾਂਗੇ ਭਰਾਵਾ, ਕੋਈ ਆਪਦੇ ਖਾਸ ਵਿਆਹ 'ਚ ਤਾਂ ਖੁੱਲਿਆ ਜਾਂਦਾ ਹੁੰਦਾ ਹੈਗਾ।
ਬਸ ਫਿਰ ਤਾਂ ਹੀ ਤੈਨੂੰ ਆਦਾਂਗਾ ਵੀ ਇੱਥੇ ਇੰਨਾ ਪੈਗ ਲਾਈ ਵੀ ਨਾ ਲਾਉਣਾ ਹੋਇਆ ਇੱਕ ਅੱਧਾ ਲਾ ਲਈ, ਉਹ ਵੀ ਜੇ ਅਗਲਾ ਬਾਹਲਾ ਕਹਿਣ ਲੱਗ ਗਿਆ ਤਾਂ।
ਕੋਈ ਗੱਲ ਨਹੀਂ।
ਆਹੋ, ਚੱਲ ਫਿਰ ਜੇ ਚੱਲਣਾ ਤਾਂ।
ਓਏ ਉੱਥੇ ਫਿਰ ਆਏ ਆ, ਲੱਦੀ ਕਿਹੋ ਹੋਰੀ ਵੀ ਆਉਣਗੇ, ਤੈਨੂੰ ਪਤਾ ਹੀ ਹੈ ਪੀਤੀ ਜਾਂਦੀ ਹੈ।
ਉਹਨਾਂ ਦਾ ਹੀ ਪਤਾ ਮੈਨੂੰ, ਤੈਨੂੰ ਉਹਨਾਂ ਨੇ ਥੋੜ੍ਹੇ ਥੋੜ੍ਹੇ ਕਰਦੇ ਨਾ ਬੋਤਲ ਨੇੜੇ ਲਵਾ ਦੇਣੀ ਹੈ।
ਓਏ ਫਿਰ ਤੈਨੂੰ ਪਤਾ ਹੀ ਹੈ ਜਦੋਂ ਯਾਰਾਂ ਦੋਸਤਾਂ 'ਚ ਬਹਿ ਜਾਂਦਾ ਬੰਦਾ ਫਿਰ ਕਿੱਥੇ ਉੱਠਿਆ ਜਾਂਦਾ ਹੈਗਾ।
ਆਹੋ, ਤੇ ਬਾਗੀਆਂ ਮੈਨੂੰ ਲੱਗਦਾ ਭਾਬੀ ਵਰਗੀਆਂ ਦਾ।
ਓਏ ਉਹ ਤਾਂ ਵਗ ਗਿਆ, ਐਂ ਕਰਦਾ ਇਹ ਕੁੜੀ ਨੂੰ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਭਾਈ ਵੀ ਤੂੰ ਘਰੇ ਰਹਿ, ਮੈਨੂੰ ਪਤਾ ਤੂੰ ਜੇ ਬਾਗੀ ਫਿਰ ਤੂੰ ਨਹੀਂ ਜਾਣਾ।
ਬਾਈ ਫਿਰ ਸਾਡਾ ਕਲੇਸ਼ ਹੋਊਗਾ, ਮੈਂ ਤਾਂ ਨਹੀਂ ਫਿਰ ਜਾਂਦਾ, ਫਿਰ ਜਾਂ ਤਾਂ ਉਹ ਜਾਊਗੀ ਜਾਂ ਮੈਂ ਜਾਊਂ, ਇੱਕੋ ਗੱਲ ਹੋਊ ਸਾਡੇ ਚ।
ਚੱਲ ਕੋਈ ਨਾ, ਆਪਾਂ ਹੀ ਚੱਲਦੇ ਆਂ ਫਿਰ।
ਠੀਕ ਹੈ,
ਚੱਲੀਏ ਹੁਣ?
ਚੱਲ ਫਿਰ।
ਮਾੜਾ ਜਿਹਾ ਮੈਂ ਕੁੜੀ ਨੂੰ ਕਿਹਾ ਮੈਂ ਵੀ ਘਰੇ ਰਹੀਂ ਭਾਈ, ਮਾੜਾ ਜਿਹਾ ਸਮਝਾ ਜਾਵਾਂ ਨਾਲੇ।
ਕੋਈ ਨਾ ਕਿਹਾ ਤੂੰ। ਚੰਗਾ, ਠੀਕ ਹੈ।
ਉਹ ਪ੍ਰੀਤ
ਹਾਂ ਬਾਈ।
ਕਿਵੇਂ ਆ?
ਠੀਕ ਆ ਬਾਈ।
ਉਹ ਤੈਨੂੰ ਨਹੀਂ ਆਖਿਆ ਕਰ ਅਮਨ ਹੋਰਿਆਂ ਨੇ ਉੱਥੇ ਜਾਣ ਵਾਸਤੇ ਜਾਗੋ ਤੇ?
ਬਈ ਤੁਹਾਨੂੰ ਪਤਾ ਤਾਂ ਹੈਗਾ ਉਹ ਕਿਹੜਾ ਮੈਨੂੰ ਬੁਲਾਉਂਦੀਆਂ ਨੇਗੀਆਂ, ਤੇ ਨਾਲੇ ਉਹ ਦੋਨੇ ਬਾਗੀਆਂ। ਮੈਂ ਪ੍ਰਗਟ ਨੂੰ ਕਿਹਾ ਸੀ ਵੀ ਆਪਾਂ ਵੀ ਵਗ ਚੱਲਦੇ ਆਂ, ਉਹ ਕਹਿੰਦਾ ਜੇ ਤੂੰ ਨਾਲ ਜਾਏਂਗੀ ਤਾਂ ਮੇਰੀ ਬੇਇੱਜ਼ਤੀ ਹੋ ਜੂ ਪਿੰਡ 'ਚ।
ਦੇਖ ਮੈਨੂੰ ਵੀ ਪਤਾ ਹੈਗਾ ਪ੍ਰਗਟ ਤੇਰੇ ਨਾਲ ਨਾ ਜਾ ਕੇ ਖੁਸ਼ ਨਹੀਂ ਹੈਗਾ ਗਾ।
ਬਈ ਹੁਣ ਤੁਸੀਂ ਸਮਝਾਓ ਨਾ ਉਹਨੂੰ, ਮੈਂ ਕਿੱਥੇ ਜਾਵਾਂ?
ਉਹ ਕੋਈ ਗੱਲ ਨਹੀਂ, ਟਾਈਮ ਦੇ ਹਿਸਾਬ ਨਾਲ ਨਾ ਆਪੇ ਸਾਰਾ ਕੁਝ ਸੈੱਟ ਹੋ ਜਾਊਗਾ।
ਤਾਂ ਹੀ ਤਾਂ ਮੈਂ ਬੈਠੀ ਆ, ਕੀ ਆ ਟਾਈਮ ਦੇ ਨਾਲ ਸਾਰਾ ਕੁਝ ਸਹੀ ਹੋ ਜੇ।
ਹੂੰ। ਤੇ ਮੈਂ ਤਾਂ ਨਾ ਤੇਰੇ ਕੋਲੇ ਐਂ ਆਇਆ ਸੀਗਾ ਵੀ ਜੇ ਹੁਣ ਤੈਨੂੰ ਨਾਲ ਲੈ ਕੇ ਗਏ ਫਿਰ ਪ੍ਰਗਟ ਨੇ ਨਹੀਂ ਜਾਣਾ ਗਾ। ਮੈਨੂੰ ਆਇਆ ਸੀ ਮੈਂ ਕਿਹਾ ਮੈਂ ਤੇ ਪ੍ਰਗਟ ਉੱਥੇ ਦੋਵੇਂ ਵਗ ਜਾਂਗੇ ਤੇ ਤੂੰ ਘਰੇ ਰਹਿ ਪਈਂ ਜੇ।
ਕੋਈ ਗੱਲ ਨਹੀਂ ਬਈ, ਮੈਂ ਘਰੇ ਆ, ਤੁਸੀਂ ਵਗ ਜਾਓ। ਤੁਸੀਂ ਤਾਂ ਨਾ ਮੇਰੇ ਕਰਕੇ ਪ੍ਰੋਗਰਾਮ ਛੱਡੋ, ਮੇਰੇ ਜਾਣ ਜਾਂ ਨਾ ਜਾਣ ਨਾਲ ਕਿਹੜਾ ਫਰਕ ਪੈਣਾ ਕਿਸੇ ਨੂੰ।
ਚੱਲ ਮੈਂ ਤੈਨੂੰ ਫਿਰ ਐਂ ਕਹਿਣ ਆਇਆ ਸੀਗਾ ਤੇ ਮਾੜਾ ਜਿਹਾ ਘਰ ਦਾ ਧਿਆਨ ਰੱਖੀ, ਨਾਲੇ ਜੇ ਘਰੇ ਕੋਈ ਆਉਂਦਾ ਨਾ ਗੇਟ ਨਾ ਖੋਲੀ, ਪਹਿਲਾਂ ਤਾਂ ਕੈਮਰਿਆਂ 'ਚ ਚੈੱਕ ਕਰ ਲਈ, ਜੇ ਸਾਡੇ ਵਰਗਾ ਹੋਇਆ ਫੇਰ ਤਾਂ ਖੋਲ੍ਹਦੀ, ਤੇ ਨਹੀਂ ਕਿਸੇ ਨੂੰ ਗੇਟ ਨਾ ਖੋਲੀ।
ਕੋਈ ਗੱਲ ਨਹੀਂ ਬਈ, ਤੁਸੀਂ ਫਿਕਰ ਨਾ ਕਰੋ, ਤੁਸੀਂ ਜਾਓ, ਮੈਂ ਘਰੇ ਸਾਰਾ ਧਿਆਨ ਰੱਖੂੰਗੀ।
ਠੀਕ ਹੈ, ਚੱਲ ਠੀਕ ਹੈ ਭਾਈ।
ਠੀਕ ਆ ਬਈ।
ਓਏ ਹਾਂ ਯਾਰ ਸਤਨਾਮ ਤਾਂ ਠੀਕ ਹੈ ਗੱਲ ਆ। ਚੱਲ ਕੋਈ ਗੱਲ ਨਹੀਂ, ਆਪਾਂ ਜਾ ਆਵਾਂਗੇ। ਠੀਕ ਆ, ਕੋਈ ਨਾ, ਇਹ ਤਾਂ ਪਈ ਆ ਛੁੱਟੀ ਆਪਣੀ, ਟੈਨਸ਼ਨ ਕਿਉਂ ਲੈਣਾ। ਚੱਲ ਮੈਂ ਕਰਦਾ, ਚੰਗਾ। ਠੀਕ ਆ।
ਕਿੱਥੇ ਜਾਣਾ ਸੀ ਪੁੱਤ?
ਮਾਨਸਾ ਜਾ ਕੇ ਆਉਣਾ ਮੈਂ ਸਤਨਾਮ ਨਾਲ, ਉਹ ਕਹਿੰਦਾ ਕੱਪੜਾ ਲੀੜਾ ਜਿਹਾ ਲੈ ਕੇ ਆਉਣਾ। ਮੈਂ ਕਹਿੰਦਾ ਛੁੱਟੀ ਖਤਮ ਹੋ ਜੂ ਫਿਰ। ਮੈਂ ਕਿਹਾ ਕੋਈ ਗੱਲ ਨਹੀਂ, ਬਾਅਦ 'ਚ ਚੱਲਦੇ ਆ।
ਹਜੇ ਤਾਂ ਤੇਰੀ ਛੁੱਟੀ ਪਈ ਐ।
ਉਹ ਮੈਨੂੰ ਤਾਂ ਜੇਲ੍ਹ ਲੱਗਦੀ ਹੈ ਮੈਂ ਘਰ ਇਹ ਛੁੱਟੀ ਪਈ ਆ ਨਾਲੇ ਹੋਰ ਮੈਂ ਤਾਂ ਘਰੇ ਰਹਿ ਕੇ ਰਾਜੀ ਨਹੀਂ, ਮੈਂ ਤਾਂ ਬਸ ਇੱਥੋਂ ਨਿਕਲ ਜਾ ਮੈਂ ਤੇ ਹੱਥ ਨੇ ਆ ਜਾਊਂਗਾ ਬਸ।
ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਆਪਾਂ ਜਾ ਕੇ ਨਾ ਆਈਏ, ਸੋਨੀ ਨੂੰ ਲੈ ਆਈਏ।
ਆ ਬਸ ਰਹਿਣ ਦੇ, ਕੋਈ ਲੋੜ ਨਹੀਂ ਹੈਗੀ ਜਾਣ ਦੀ। ਬੇਸ਼ਰਮਾਂ ਦੇ ਟੱਬਰ 'ਚ ਜਾ ਕੇ ਉੱਥੇ ਆਪ ਵੀ ਬੇਸ਼ਰਮ ਹੋਣਾ ਤੂੰ, ਇੰਨੀਆਂ ਹੋ ਗਈਆਂ ਤੇਰੇ ਨਾਲ ਹਜੇ ਉਹਨਾਂ ਦੇ ਦੁਬਾਰੇ ਜਾਏਂਗੀ ਤੂੰ।
ਕੋਈ ਨਹੀਂ ਪੁੱਤ, ਫਿਰ ਵੀ ਤੇਰਾ ਟੱਬਰ ਹੈ, ਮੇਰਾ ਤਾਂ ਹੱਕ ਬਣਦਾ। ਚੱਲ ਮੈਂ ਤਾਂ ਸੱਸ ਨੂੰਹਾਂ ਕਹਿੰਦੇ ਹੁੰਦੇ ਇਹ ਲੜੀਆਂ ਤੇ ਇੱਕ ਚੁੱਲ੍ਹੇ ਚੜੀਆਂ। ਕੋਈ ਨਹੀਂ, ਮੇਰੀ ਨਾ ਤੂੰ ਟੈਨਸ਼ਨ ਲੈ। ਮੈਂ ਤਾਂ ਤੈਨੂੰ ਐਂ ਕਹਿਨੀ ਆ, ਆਪਾਂ ਅੱਜ ਜਾ ਆਉਂਦੇ ਆ, ਲਿਆ ਆਉਂਦੇ ਆ, ਕੁਛ ਨਹੀਂ ਹੁੰਦਾ।
ਤੂੰ ਜਿਹੜਾ ਮੈਂ ਦੋ ਵਾਰੀ ਵਗ ਜਾ, ਠੀਕ ਆ? ਬੈ ਜਾ, ਬੇਸ਼ਰਮ ਬੰਦਾ ਨਹੀਂ ਹੈਗਾ।
ਪੁੱਤ, ਅਕਲ ਨੂੰ ਹੱਥ ਮਾਰ, ਆਪਾਂ ਉਹਨਾਂ ਤੋਂ ਕੀ ਲੈਣਾ? ਆਪਾਂ ਨੂੰ ਕੁੜੀ ਵਧੀਆ ਮਿਲੀ ਆ, ਆਪਾਂ ਉਹਨਾਂ ਤੋਂ ਲ- ਦੱਸ ਕੀ ਲੈਣਾਗਾ?
ਜੇ ਤੂੰ ਜਾਣਾ ਨਾ, ਜਾ ਕੇ ਉਹਨਾਂ ਨੂੰ ਇੱਕ ਗੱਲ ਕਹਿ ਦੀ, ਆਪਦਾ ਇਹ ਮਸਲਾ ਸੁਲਝਾ ਲੈਣ, ਉਦੋਂ ਅਸੀਂ ਲੈਣ ਆ ਜਾਂਗੇ, ਚਾਹੇ ਆਪ ਆ ਜੇ, ਠੀਕ ਆ ਸੋਨੀ? ਉਹਨਾਂ ਚਿਰ ਸਾਡੇ ਕੋਲ ਕੋਈ ਗੱਲ ਨਾ ਕਰਨ।
ਲੈ ਹੈ ਕਮਲਾ ਪੁੱਤ, ਮੈਂ ਇਕੱਲੀ ਜਾਂਦੀ ਸੋਹਣੀ ਲੱਗੂ? ਅਗਲਾ ਕੀ ਕਹੂ ਮੈਨੂੰ? ਆ ਤੇਰੀਆਂ ਚਾਚੀਆਂ ਤਾਈਆਂ ਹੀ ਕਹਿ ਦੇਣਗੀਆਂ, ਮੁੰਡਾ ਘਰੇ ਆਪ ਕੁੜਮਾਂ ਦੇ ਪਿੰਡ ਵਗ ਗਈ।
ਆ ਜਿੱਦਣ ਪ੍ਰਗਟ ਉਹਨੂੰ ਕੱਢ ਕੇ ਲੈ ਕੇ ਆਇਆ ਸੀ, ਉਦੋਂ ਆਪਾਂ ਨੂੰ ਪੁੱਛ ਕੇ ਲੈ ਕੇ ਆਇਆ ਸੀ? ਉਹਨੂੰ ਐ ਨਹੀਂ ਸੀ ਪਤਾ ਵੀ ਪ੍ਰਾਹੁਣਾ ਉਹਨਾਂ ਦਾ ਫੌਜੀ ਹੈਗਾ, ਮੈਂ ਕੀ ਕਰਨ ਜਾ ਰਿਹਾ ਹੈਗਾ।
ਪੁੱਤ, ਉਹ ਤਾਂ ਉਹਦੀ ਅਕਲ ਸੀ, ਉਹਨੇ ਵਰਤ ਲਈ, ਫਿਰ ਆਪਾਂ ਉਹਦਾ ਕੁੜੀ ਦਾ ਕੀ ਕਸੂਰ ਹੈ? ਨਾਲੇ ਫਿਰ ਭਾਈ ਕਹਿ ਵੀ ਕੀ ਸਕਦੇ ਆ, ਉਹਨਾਂ ਦੇ ਘਰ ਦਾ ਉਹਨਾਂ ਦਾ ਮਸਲਾ ਹੈ, ਆਪੇ ਕਿਵੇਂ ਮਰਜ਼ੀ ਨਿਮੇੜਨ। ਤੈਨੂੰ ਤਾਂ ਇਹ ਗੱਲ ਦਾ ਲੋੜ ਹੀ ਨਹੀਂ, ਨਾ ਪੰਜ ਚ ਨਾ ਤਿੰਨ ਚ, ਆਪਾਂ ਕੁੜੀ ਲਿਆਈਏ।
ਓਏ
ਮੈਂ ਤੈਨੂੰ ਐਂ ਕਹਿੰਦੀ ਹਾਂ, ਪੁੱਤ ਬਣ ਕੇ ਵਗ ਚੱਲ, ਤਿਆਰ ਹੋ ਜਾ, ਆ ਜਾ।
ਉਹਨੇ ਆਪ ਨੇ ਤਾਂ ਦੇਖਣਾ ਸੀ ਮਾਂ ਵੀ ਮੇਰੇ ਵੀ ਭੈਣ ਆ, ਉਹਦਾ ਘਰ ਦਾ ਕੀ ਬਣੂਗਾ, ਮੈਂ ਐਸੇ ਗਲਤ ਕੰਮ ਕਰਨ ਜਾ ਰਿਹਾ ਹੈਗਾ।
ਪੁੱਤ, ਕਹਿੰਦੇ ਹੁੰਦੇ ਨਾ, ਜਦੋਂ ਕਿਸੇ ਤੋਂ ਬਦਨਾਮੀ ਲੈਣੀ ਹੋਵੇ ਉਦੋਂ ਕੋਈ ਦੇਖਦਾ ਨਹੀਂ ਹੁੰਦਾ, ਇਹ ਲਿਖੀਆਂ ਦੇ ਨਿਮੇੜੇ ਹੁੰਦੇ ਆ। ਛੱਡ ਪਰੇ ਉਹਨਾਂ ਦੀ ਤਾਂ ਗੱਲ, ਨਿਮੇੜ ਪਰੇ। ਮੈਂ ਤਾਂ ਐਂ ਕਹਿੰਦੀ ਹਾਂ, ਤਿਆਰ ਹੋ ਜਾ, ਆਪਾਂ ਚੱਲੇ ਆਉਂਦੇ।
ਜੇ ਤੂੰ ਮੇਰੀ ਗੱਲ ਮੰਨ ਲਈ ਨਾ, ਆਪਾਂ ਗੱਲ ਹੀ ਨਿਬੇੜ ਦਿੰਦੇ ਆ। ਮੈਂ ਕਹਿਣਾ ਮਿੱਟੀ ਪਾ, ਜਿੱਦਣ ਮਸਲਾ ਠੀਕ ਹੋ ਗਿਆ ਆਪਾਂ ਲੈ ਆਵਾਂਗੇ, ਚਾਹੇ ਆਪ ਆ ਜੇ, ਠੀਕ ਆ? ਪਰ ਗੱਲ ਇੱਕ ਮੈਂ ਕਹਿਣਾ ਤੈਨੂੰ ਵੀ ਆਪਾਂ ਨਾ ਜਾ, ਫਾਇਦਾ ਨਹੀਂਗਾ।
ਲੈ ਐਂ ਕਿਵੇਂ? ਆਪਾਂ ਕੁੜੀ ਨੂੰ ਤਾਂ ਲਿਆਈਏ, ਹੁਣ ਬਹੁਤ ਟਾਈਮ ਹੋ ਗਿਆ। ਚੱਲ ਕੋਈ ਨਹੀਂ, ਹੁਣ ਗੁੱਸਾ ਉਹਦਾ ਵੀ ਟਹਿਲਾ ਹੋ ਗਿਆ ਤੇ ਗੁੱਸਾ ਮੇਰਾ ਵੀ ਟਹਿਲਾ ਹੋ ਗਿਆ। ਨਹੀਂ ਪੁੱਤ, ਚੱਲ ਆ ਜਾ, ਹੋ ਤਿਆਰ, ਆ ਜਾ ਮੇਰਾ ਪੁੱਤ ਬਣ ਕੇ।
ਉਹ ਮਾਂ ਇੰਨੀ ਜਿੱਦ ਨਾ ਕਰਿਆ ਕਰ।
ਮੈਂ ਕਿਹਾ ਤੂੰ ਮੰਨਦੇ ਹੁੰਦੇ ਆ, ਮਾਂ ਦੀ ਨਹੀਂ ਮੰਨੇਗਾ ਹੋਰ ਮੰਨੇਗਾ ਕਿਹਦੀ? ਆ ਜਾ, ਆ ਜਾ ਪੁੱਤ ਬਣ ਕੇ।
ਚੱਲ ਤੂੰ ਕਿੱਥੇ ਫਸ ਗਿਆ ਯਾਰ ਵਿੱਚ ਵਿਚਾਲੇ। ਜਾਣ ਨੂੰ ਜੀ ਤਾਂ ਕਰਦਾ ਨਹੀਂਗਾ, ਪਰ ਜੇ ਮਾਂ ਕਹਿੰਦੀ ਇੱਕ ਵਾਰ ਜਾ ਆਉਣੇ ਆ, ਨਾਲੇ ਤੇ ਜਾ ਕੇ ਪਤਾ ਲੱਗ ਜੂਗੀ। ਉਹਨੂੰ ਜਾ ਕੇ ਕਿਹਾ ਮੈਂ ਬਈ ਆਪਦੇ ਮਸਲੇ ਛੇਤੀ ਨਿਬੇੜ ਲਓ, ਠੀਕ ਆ? ਵੀ ਅਸੀਂ ਨਹੀਂ ਇਹੋ ਜਿਹੀਆਂ ਗੱਲਾਂ ਚੱਲਦੇ ਹੈਗੇ, ਅੱਜ ਤਾਂ ਇੱਜ਼ਤਦਾਰ ਬੰਦੇ ਆ, ਸਾਨੂੰ ਇਹੋ ਜਿਹੇ ਕੁੱਤ ਕਲੇਸ਼ 'ਚ ਨਾ ਪਾਇਆ ਕਰੋ। ਚੱਲ ਯਾਰ ਚੱਲੀਏ, ਜਾ ਆਉਣੇ ਇੱਕ ਵਾਰ, ਦੇਖੀ ਜਾਓ।
ਵੇ ਪੁੱਤ, ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਕੁੜਤਾ ਪਜਾਮਾ ਪਾ ਕੇ ਜਾਏਂਗਾ ਕਿ ਪੈਂਟ ਸ਼ਰਟ ਪ੍ਰੈਸ ਕਰ ਦਿਆਂ?
ਔਰ ਰਹਿਣ ਦੇ ਮਾਂ ਨਵੇਂ ਨਵੇਂ ਕੱਪੜਿਆਂ ਨੂੰ, ਉੱਥੇ ਦਸ ਗਾਂ ਦੀ ਬਰਾਤ ਜਾਣਾਗਾ, ਜਾ ਕੇ ਤਾਂ ਗੱਲ ਤਾਂ ਕਰਕੇ ਆਉਣੀ ਹੈਗੀ। ਜਿਵੇਂ ਹੈਗੇ ਹੀ ਬਗ ਚੱਲ, ਕੋਈ ਏਡੇ ਟੌਰਾਂ ਸ਼ੌਰਾਂ ਦੀ ਲੋੜ ਨਹੀਂ।
ਕਾਮਲਿਆ, ਕੀ ਕਹਿਣਗੇ, ਪ੍ਰਾਹੁਣਾ ਇਹਨਾਂ ਦਾ ਫੌਜੀ ਆ, ਆਈ ਆ ਗਿਆ ਹੈ।
ਮੈਂ ਤਾਂ ਉਹਨਾਂ ਅੱਗੇ ਹੱਥ ਜੋੜਦਾ, ਉੱਥੇ ਤਾਂ ਕਿਸੇ ਨੂੰ ਦੱਸਣੀ ਨਾ ਵੀ ਇਹ ਪ੍ਰਾਹੁਣਾ ਗਾ, ਤੇ ਮੈਂ ਬੇਇੱਜ਼ਤੀ ਕਰਵਾ ਕੇ ਰੱਖ ਰੱਖੀ ਆ।
ਕਾਹਨੂੰ ਪਤਾ ਅਗਲੇ ਨੂੰ, ਜਿੱਦੇ ਵਿਆਹ ਕੇ ਲਿਆਏ ਉਹਦੇ ਨਹੀਂ ਪਤਾ, ਹੁਣ ਉਹਨਾਂ ਨੂੰ ਦੱਸਣਗੇ ਉਹ ਬਾਜੇ ਲਈ ਫਿਰਦੇ ਆ।
ਤੂੰ ਸਿੰਘ ਮਿੱਟੀ ਚੱਕ ਤਾਂ ਰੱਖੀ ਐ ਇੱਥੇ, ਜੇ ਉਹ ਆ ਗਈ ਨਾ ਫੇਰ ਲੜਾਈ ਸ਼ੁਰੂ ਕਰ ਦੇਣੀ ਉਹਨੇ।
ਕੋਈ ਨਹੀਂ ਪੁੱਤ, ਘਰੇ ਵਸਦੀਆਂ ਸੋਹਣੀਆਂ ਲੱਗਦੀਆਂ ਨੂੰਹਾਂ ਧੀਆਂ, ਤੂੰ ਇਹ ਨਾ ਗੱਲ ਕਹਿ, ਕੋਈ ਨਹੀਂ ਜਿਹੜੀ ਗੱਲ।
ਤੀਜੇ ਦਿਨ ਗਜੀਰਾ ਹੁੰਦਾ ਇੱਥੇ, ਮੇਰੀ ਛੁੱਟੀ ਖਤਮ ਹੋ ਜੂ ਫੇਰ ਤੇਰੇ ਨਾਲ ਲੜੀ ਜਾਇਆ ਕਰੂ ਇੱਥੇ, ਕੋਈ ਛਡਾਉਣ ਵਾਲਾ ਵੀ ਹੈ ਨਹੀਂਗਾ।
ਵੀ ਕੋਈ ਨਹੀਂ ਪੁੱਤ, ਫਿਰ ਵੀ ਮੇਰਾ ਹੁਣ ਕੱਲੀ ਰਹਿ ਜੂੰਗੀ, ਮੈਨੂੰ ਆਇਆਗਾ ਵੀ ਹੁਣ ਤੂੰ ਲਿਆਏਂਗਾ ਸੁਲਾ ਹੋ ਜੂਗੀ, ਚੱਲ ਇੱਥੇ ਹੀ ਰਿਹਾ ਕਰੂਗੀ, ਕਹਿ ਕੇ ਲਿਆਵਾਂਗੇ।
ਉਹਦੀ ਨਾ ਉਹਦੀ ਨਾ ਸੁਲਾ ਕਿਤੇ ਨਹੀਂ ਬਣਦੀ, ਨਾ ਮੇਰੇ ਨਾਲ ਬਣੀ ਆ ਨਾ ਤੇਰੇ ਨਾਲ ਬਣੇ। ਉਹਨੇ ਤਾਂ ਲੜਨਾ ਹੈ, ਠੀਕ ਆ? ਉਹਨੂੰ ਤਾਂ ਆਪਦੇ ਭਰਾ ਦੀਂਦੇ ਨੇ ਵੀ ਉਹਨਾਂ ਦੇ ਰੌਲੇ ਮੈਂ ਸਾਰੇ ਨਿਬੇੜਨਾ ਤੇ ਮੈਂ ਵਿੱਚ ਵਿਚਾਲੇ ਰਹਾਂ ਬਸ, ਹੋਰ ਉਹਨੂੰ ਕੁਝ ਨਹੀਂ ਦੀਂਦਾ। ਆਹ ਆਪਦਾ ਘਰ ਨਹੀਂ ਦੀਂਦਾ ਉਹਨੂੰ। ਜੇ ਆਪਦਾ ਘਰ ਦਿਖਦਾ ਹੁੰਦਾ ਤਾਂ ਜਿਹਨੂੰ ਵਸਾ ਨਾ ਲੈਂਦੀ, ਕੀ ਲੋੜ ਸੀ ਤੀਜੇ ਦਿਨ ਲੜ ਕੇ ਜਾਣ ਦੀ?
ਚੱਲ ਕੋਈ ਨੀ, ਮੈਨੂੰ ਐ ਦੱਸ ਕਿਹੜੇ ਕੱਪੜੇ ਪਾਉਣੇ ਨੇ, ਮੈਂ ਉਹੀ ਪ੍ਰੈਸ ਕਰ ਦਿੰਦੀ।
ਮੈਂ ਕੋਈ ਕੱਪੜੇ ਨਹੀਂ ਪਾਉਣੇ, ਠੀਕ ਆ? ਮੈਂ ਤਾਂ ਹੀ ਜਾਊਂਗਾ, ਤੂੰ ਤਿਆਰ ਹੋਣਾ ਆਪਦਾ ਹੋ ਜਾ। ਤੂੰ ਦਿਖਾ ਦੇ ਉੱਥੇ ਟੌਰ ਸ਼ਕੀਨੀਆਂ ਲੋਕਾਂ ਨੂੰ ਵੀ ਹਾਂ ਮੈਂ ਇਹਦੀ ਸੱਸ ਆਂਗੀ ਬੇਇੱਜ਼ਤਿਆਂ ਦੀ।
ਬਾਲਾਂ ਦੇਖੀ ਆ ਆ ਦੇਖ ਲੈ ਦੇਖ ਲੈ, ਮਾਂ ਨੂੰ ਨਹੀਂ ਐ ਬੋਲਦੇ ਹੁੰਦੇ। ਕੋਈ ਨਹੀਂ, ਮੈਨੂੰ ਕਿਹਨੇ ਦੇਖਣਾ ਜੇ ਤੂੰ ਐ ਨਹੀਂ ਲੀੜੇ ਪਾਉਣੇ ਹੈਗੇ, ਮੈਂ ਤਾਂ ਆਪ ਆਈ ਚਾਹੂੰਗੀ।
ਤੇਰੀ ਭਲਾਈ ਵਾਸਤੇ ਕਹਿਣਾ।
ਚੱਲ ਪੁੱਤ ਹੁਣ ਇੱਥੇ ਨਾ ਕਿਹਨੇ ਜੇ ਪਾਈ ਆ, ਚੱਲ ਚੱਲੀਏ ਆਪਾਂ ਲਿਆਈਏ।
ਤੂੰ ਆਪਦਾ ਤਿਆਰ ਹੋ ਬਸ, ਮੈਂ ਤਾਂ ਤਿਆਰ ਹੀ ਆ, ਮੈਂ ਤਾਂ ਠੀਕ ਆ।
ਤਿਆਰ ਹੀ ਆ ਮੈਂ ਵੀ, ਕੀ ਕਰਨਾ, ਇਹੀ ਲੀੜੇ ਮੈਂ ਪਾ ਲੂ ਜਾਂ ਤੂੰ ਨਹੀਂ ਪਾਉਂਦਾ ਲੀੜੇ। ਚੱਲ ਆ ਜਾ।
ਚੱਲ।